ਗੁਰਦੁਆਰਾ ਬੰਗਲਾ ਸਾਹਿਬ। ਇਸ ਅਸਥਾਨ 'ਤੇ ਦਿੱਲੀ ਦੇ ਰਾਜਾ ਮਿਰਜ਼ਾ ਜੈ ਸਿੰਘ ਦਾ ਬੰਗਲਾ ਸੀ, ਜੋ ਗੁਰੂ ਘਰ ਦਾ ਸ਼ਰਧਾਲੂ ਸੀ। ਜਦੋਂ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਿੱਲੀ ਆਏ ਤਾਂ ਉਹ ਇਸ ਬੰਗਲੇ ਵਿੱਚ ਠਹਿਰੇ ਸਨ। ਰਾਜਾ ਜੈ ਸਿੰਘ ਦੀ ਮਹਾਰਾਣੀ ਨੇ ਬਾਲ ਗੁਰੂ ਦੀ ਪ੍ਰੀਖਿਆ ਲੈਣ ਲਈ ਗੋਲੀਆਂ, ਦਾਸੀਆਂ ਵਾਲਾ ਭੇਖ ਧਾਰਨ ਕਰ ਲਿਆ ਅਤੇ ਗੋਲੀਆਂ ਦੇ ਵਿੱਚ ਜਾ ਕੇ ਬੈਠ ਗਈ। ਗੁਰੂ ਸਾਹਿਬ ਸਾਰੀ ਗੋਲੀਆਂ ਵਿੱਚੋਂ ਲੰਘ ਕੇ ਝੱਟ ਗੋਲੀ ਬਣੀ ਰਾਣੀ ਦੀ ਗੋਦੀ ਵਿੱਚ ਜਾ ਬੈਠੇ ਅਤੇ ਰਾਣੀ ਦੀ ਦੁਵਿਧਾ ਦੂਰ ਕੀਤੀ। ਦਿੱਲੀ ਦੀ ਸੰਗਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਹੁੰਮ ਹੁਮਾ ਕੇ ਪੁੱਜਦੀ ਰਹੀ। ਉਸ ਵੇਲੇ ਦਿੱਲੀ ਵਿੱਚ ਮਹਾਂਮਾਰੀ ਫੈਲੀ ਹੋਈ ਸੀ। ਬਿਮਾਰ ਲੋਕ ਗੁਰੂ ਜੀ ਕੋਲ ਆਉਂਦੇ। ਗੁਰੂ ਜੀ ਨੇ ਇੱਥੇ ਇੱਕ ਅੰਮ੍ਰਿਤ ਦਾ ਚੁਬੱਚਾ ਤਿਆਰ ਕਰਵਾਇਆ ਤੇ ਆਪਣੇ ਚਰਨਾਂ ਦੀ ਛੋਹ ਨਾਲ ਪਵਿੱਤਰ ਕੀਤਾ। ਅੱਜ ਵੀ ਦੁਨੀਆ ਭਰ ਤੋਂ ਸੰਗਤਾਂ ਗੁਰਦੁਆਰਾ ਬੰਗਲਾ ਸਾਹਿਬ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਅਤੇ ਚੁਬੱਚੇ ਤੋਂ ਪਵਿੱਤਰ ਜਲ ਨੂੰ ਗ੍ਰਹਿਣ ਕਰਕੇ ਆਪਣੇ ਰੋਗ ਦੂਰ ਕਰਦੀਆਂ ਹਨ। ਇਹ ਅਸਥਾਨ ਰਾਜਾ ਜੈ ਸਿੰਘ ਰੋਡ, ਕਨਾਟ ਪਲੇਸ ਵਿੱਚ ਸਥਿਤ ਹੈ।